ਸਤਿ ਸ੍ਰੀ ਅਕਾਲ ਜੀ। ਜਿੰਨੇ ਵੀ ਭੈਣ ਭਰਾ ਸਾਡੇ ਚੈਨਲ ਨਾਲ ਜੁੜੇ ਹਨ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅਸੀਂ ਜਿੰਨੇ ਵੀ ਰਿਸ਼ਤੇ ਪਾਉਂਦੇ ਹਾਂ, ਪਰਿਵਾਰ ਦੇ ਨੰਬਰ ਸਮੇਤ ਪਾਉਂਦੇ ਹਾਂ, ਤਾਂ ਜੋ ਤੁਸੀਂ ਪਰਿਵਾਰ ਨਾਲ ਸਿੱਧੀ ਤੇ ਡਾਇਰੈਕਟ ਗੱਲ ਕਰ ਸਕੋ। ਨੀਲੀ ਪੱਟੀ ਵਾਲਾ ਨੰਬਰ ਪਰਿਵਾਰ ਦਾ ਹੁੰਦਾ ਹੈ ਤੇ ਪੀਲੀ ਪੱਟੀ ਵਾਲਾ ਨੰਬਰ ਸਾਡਾ ਹੁੰਦਾ ਹੈ। ਕਿਸੇ ਵੀ ਭੈਣ ਭਰਾ ਨੇ ਆਪਣੇ ਰਿਸ਼ਤੇ ਦੀ ਐਡ ਪਵਾਉਣੀ ਹੋਵੇ ਜਾਂ ਰਿਸ਼ਤੇ ਬਾਰੇ ਕੋਈ ਵੀ ਗੱਲਬਾਤ ਕਰਨੀ ਹੋਵੇ, ਤਾਂ ਸਾਡੇ ਨਾਲ ਇਸ ਨੰਬਰ ਤੇ ਸੰਪਰਕ ਕਰ ਸਕਦਾ ਹੈ। ਰੋਜ਼ ਨਵੇਂ ਤੋਂ ਨਵੇਂ ਰਿਸ਼ਤਿਆਂ ਦੀ ਐਡ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਜੀ। ਪਹਿਲਾ ਰਿਸ਼ਤਾ ਨੋਟ ਕਰੋ। ਨਾਮ ਸਿੰਘ, ਪਤਾ ਅੰਮ੍ਰਿਤਸਰ, ਕਾਸਟ ਜੱਟ ਸਿੱਖ, ਉਮਰ 1998, ਕੱਦ 6 ਫੁੱਟ, ਪੜ੍ਹਾਈ ਪਲੱਸ 2, AC software engineer Canada ਵਿੱਚ, ਜ਼ਮੀਨ 15 ਕਿੱਲੇ, ਲੜਕਾ ਕੈਨੇਡਾ ਵਿੱਚ ਪੀਆਰ ਹੈ ਜੀ। ਰਿਸ਼ਤਾ ਲੜਕੀ ਸੋਹਣੀ ਹੋਵੇ, ਪੜ੍ਹੀ ਲਿਖੀ ਹੋਵੇ, ਕੱਦ 5 ਫੁੱਟ 6 ਇੰਚ ਤੱਕ ਹੋਵੇ ਤੇ ਮਾਝੇ ਵਾਲੇ ਹੀ ਸੰਪਰਕ ਕਰਨ ਜੀ। ਪਰਿਵਾਰ ਦਾ ਨੰਬਰ ਨੋਟ ਕਰੋ, 7347308369। ਦੂਜਾ ਰਿਸ਼ਤਾ। ਨਾਮ ਗੌਰਵ ਸ਼ਰਮਾ, ਪਤਾ ਅੰਮ੍ਰਿਤਸਰ, ਉਮਰ 1984, ਕੱਦ 6 ਫੁੱਟ, ਕਾਸਟ ਬ੍ਰਾਹਮਣ, ਪੜ੍ਹਾਈ 10 ਪਾਸ, ਕੰਮ ਆਪਣੀ ਕਰਿਆਨੇ ਦੀ ਦੁਕਾਨ ਹੈ ਜੀ। ਰਿਸ਼ਤਾ ਲੜਕੀ ਘਰੇਲੂ ਹੋਵੇ ਤੇ ਘਰ ਦੇ ਕੰਮ ਕਰਨ ਵਾਲੀ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ ਜੀ, 8872865884। ਤੀਜਾ ਰਿਸ਼ਤਾ। ਨਾਮ ਸਿੰਘ, ਪਤਾ ਮਾਨਸਾ, ਉਮਰ 11/9/2000, ਕਾਸਟ ਜੱਟ ਸਿੱਖ, ਗੋਤ ਸਿੰਧ, ਕੱਦ 5 ਫੁੱਟ 11 ਇੰਚ, ਪੜ੍ਹਾਈ ਐਮਏ, ਭੈਣ ਇੱਕ, ਕੈਨੇਡਾ ਪੀਆਰ ਹੈ ਜੀ, ਜ਼ਮੀਨ 40 ਕਿੱਲੇ। ਰਿਸ਼ਤਾ ਲੜਕੀ ਪੜ੍ਹੀ ਲਿਖੀ ਹੋਵੇ, ਆਗਿਆਕਾਰੀ ਹੋਵੇ ਤੇ ਬਰਾਬਰ ਦੇ ਹੋਣ ਤੇ ਸਾਧਾਂ ਦੇ ਚੇਲੇ ਸੰਪਰਕ ਨਾ ਕਰਨ ਜੀ। ਪਰਿਵਾਰ ਦਾ ਨੰਬਰ ਨੋਟ ਕਰੋ, 9878548145। ਚੌਥਾ ਰਿਸ਼ਤਾ। ਨਾਮ ਕੌਰ, ਪਤਾ ਮਾਨਸਾ, ਜਨਮ 1998, ਕੱਦ 5 ਫੁੱਟ 5 ਇੰਚ, ਕਾਸਟ ਜੱਟ ਸਿੱਖ, ਗੋਤ ਸਿੱਧੂ, ਭਰਾ ਇੱਕ, ਪੜ੍ਹਾਈ plus 2 non medical, computer diploma, ਕੰਮ ਯੂਕੇ। ਰਿਸ਼ਤਾ ਲੜਕੇ ਦੀ ਚੰਗੀ ਪੜ੍ਹਾਈ ਕੀਤੀ ਹੋਵੇ, 15 ਪਲੱਸ ਜ਼ਮੀਨ ਆਉਂਦੀ ਹੋਵੇ, ਲੜਕਾ ਸੋਹਣਾ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ ਜੀ, 6283165211। ਸਾਡਾ ਨੰਬਰ 70870 70445। ਆਪਣੇ ਲੜਕਾ ਲੜਕੀ ਦੇ ਰਿਸ਼ਤੇ ਦੀ ਐਡ ਪਵਾਉਣ ਲਈ ਸਾਡੇ ਨਾਲ ਇਸ ਨੰਬਰ ਤੇ ਸੰਪਰਕ ਕਰੋ ਜੀ। ਧੰਨਵਾਦ।